Punjab ਦਾ transport ਡਿਪਾਰਟਮੈਂਟ ਦੇ ਅੰਦਰ ਜਿਹੜੀਆਂ ਸਰਵਿਸਿਜ਼ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਦੇ ਅੰਦਰ ਅੱਜ ਇੱਕ ਸਖਤ ਕਦਮ ਚੁੱਕੇ ਗਏ ਨੇਗੇ।
ਹੈਲੋ, ਹਾਂ ਛੋਟੇ ਵੀਰ, ਮੈਂ ਤੈਨੂੰ ਫੇਰ ਕਾਲ ਕਰਦਾ, ਮੇਰਾ ਨਾ ਇੱਥੇ ਇੰਟਰਵਿਊ ਸ਼ੁਰੂ ਹੋਣ ਵਾਲਾ।
ਭਾਈ, ਇੰਟਰਵਿਊ ਨੂੰ ਛੱਡ, ਇੱਥੇ ਤੇਰੇ ਭਰਾ ਦਾ ਐਕਸੀਡੈਂਟ ਹੋਇਆ ਪਿਆ, ਤੂੰ ਛੇਤੀ ਇੱਥੇ ਪਹੁੰਚ ਜਾ।
ਕੀ ਐਕਸੀਡੈਂਟ? ਕਿੱਥੇ, ਕਿਵੇਂ?
ਭਾਈ, ਮੋਹਾਲੀ ਰੋਡ ਤੇ। ਮੈਨੂੰ ਹਾਲਾਤ ਠੀਕ ਨਹੀਂ ਲੱਗਦੇ, ਤੂੰ ਜਿੰਨੀ ਛੇਤੀ ਹੋ ਸਕੇ ਪਹੁੰਚ ਜਾ ਇੱਥੇ।
ਬਈ ਤੁਸੀਂ ਮੇਰੇ ਭਰਾ ਦਾ ਖਿਆਲ ਰੱਖੋ, ਮੈਂ ਹੁਣੇ ਆਇਆ।
Mister Anmol, it's your turn now.
ਬਾਈ ਤੁਸੀਂ ਉੱਥੇ ਹੋ ਨਾ? ਮੈਂ ਬਸ ਨਿਕਲ ਗਿਆ ਵੀਰੇ, ਮੈਂ ਤੁਹਾਡੇ ਕੋਲ ਹੁਣੇ ਪਹੁੰਚ ਗਿਆ ਦਸ ਮਿੰਟਾਂ 'ਚ।
ਕੋਈ ਨਹੀਂ ਬਾਈ, ਤੂੰ ਆਪ ਦਾ ਇੰਟਰਵਿਊ ਦੇ। ਹੁਣ ਇੱਥੇ ਐਸਐਸਐਫ ਫੋਰਸ ਪਹੁੰਚ ਗਈ ਹੈ, ਹੁਣ ਤੇਰੇ ਭਰਾ ਨੂੰ ਕੁਝ ਨਹੀਂ ਹੋਣਾ।
Thank you ਵੀਰ ਜੀ, ਅੱਜ ਤੁਹਾਡੇ ਕਰਕੇ ਮੇਰੇ ਭਰਾ ਦੀ ਜਾਨ ਬਚ ਗਈ।
Thank you ਮੇਰਾ ਨਹੀਂ ਵੀਰੇ, ਐਸਐਸਐਫ ਵਾਲਿਆਂ ਦਾ ਕਰੋ। ਜੇ ਅੱਜ ਇਹ ਟਾਈਮ ਸਿਰ ਤੇ ਨਹੀਂ ਆਉਂਦੇ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇਹ ਤਾਂ ਸਾਡੀ ਡਿਊਟੀ ਹੈ ਵੀਰੇ।
ਵੀਰੇ, ਤੂੰ ਠੀਕ ਆ ਨਾ ਹੁਣ?
ਹਾਂ ਬਾਈ, ਮੈਂ ਠੀਕ ਹਾਂ। ਤੇਰੀ ਨੌਕਰੀ ਦਾ ਕੀ ਬਣਿਆ?
ਹਾਂ ਵੀਰੇ, ਮੈਨੂੰ ਮੇਰੀ ਨੌਕਰੀ ਵੀ ਮਿਲ ਗਈ ਤੇ ਮੇਰਾ ਭਰਾ ਵੀ ਮੈਨੂੰ ਵਾਪਸ ਮਿਲ ਗਿਆ। ਇਹ ਤਾਂ ਧੰਨਵਾਦ ਹੈ ਮਾਨ ਸਰਕਾਰ ਦਾ ਜੋ ਮੈਨੂੰ ਮੇਰਾ ਭਰਾ ਵਾਪਸ ਮਿਲਾਤਾ। ਇਹ ਸਾਰਾ ਕੁਝ ਐਸਐਸਐਫ ਕਰਕੇ ਹੋਇਆ।
ਐਸਐਸਐਫ ਸੜਕ ਸੁਰੱਖਿਆ ਫੋਰਸ, ਇੱਕ ਸਾਲ ਦੇ ਵਿੱਚ ਅਠਤਾਲੀ ਪਰਸੈਂਟ ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ।
ਅੱਜ ਇੱਕ ਬਹੁਤ ਹੀ ਇੰਪੋਰਟੈਂਟ ਮੁੱਦਾ ਕਿ ਪੰਜਾਬ ਦੇ ਅੰਦਰ ਟਰਾਂਸਪੋਰਟ ਡਿਪਾਰਟਮੈਂਟ, punjab ਦਾ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਜਿਹੜੀਆਂ ਸਰਵਿਸਿਜ਼ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਦੇ ਅੰਦਰ ਅੱਜ ਇੱਕ ਸਖਤ ਕਦਮ ਚੁੱਕੇ ਗਏ ਨੇਗੇ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਹੋਰ ਜਿਹੜੀ ਆ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ, ਹੋਰ ਟਰਾਂਸਪੇਰੈਂਸੀ ਲੈ ਕੇ ਆਉਣ ਦੇ ਲਈ, ਹੋਰ ਜਿਹੜੀ ਆ ਜਿੰਨੀਆਂ ਵੀ ਸਰਵਿਸਿਜ਼ ਨੇਗੀਆਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਸਾਡੇ ਨਾਗਰਿਕਾਂ ਨੂੰ ਦੇਣ ਦੇ ਲਈ, ਸਾਡੇ ਜਿਹੜੇ ਕੰਜ਼ਿਊਮਰ ਨੂੰ ਦੇਣ ਦੇ ਲਈ ਹੋਰ ਜਿਹੜਾ ਰੂਲ ਸਖਤ ਕੀਤੇ ਨੇਗੇ। ਕਿਉਂਕਿ ਜੇ ਮੈਂ ਗੱਲ ਕਰਾਂ ਪੰਜਾਬ ਦੇ ਅੰਦਰ ਜਿਹੜਾ ਡਰਾਈਵਿੰਗ ਲਾਇਸੈਂਸ ਹੁੰਦਾ ਗਾ, ਜਦੋਂ ਕੋਈ ਡਰਾਈਵਿੰਗ ਲਾਇਸੈਂਸ ਲੈਣ ਜਾਂਦਾ ਗਾ, ਚਾਹੇ ਕੋਈ ਮੋਟਰ ਕਾਰ ਦਾ ਜਾਂ ਮੋਟਰਸਾਈਕਲ ਦਾ, ਉਹਦੇ ਲਈ ਅੱਜ ਮੈਂ ਦੇਖਿਆ ਸੀ ਡਿਪਾਰਟਮੈਂਟ ਦੇ ਅੰਦਰ ਰਿਵਿਊ ਹੋਇਆ ਜਦੋਂ ਕਿ ਲਗਭਗ ਜਿਹੜਾ ਜਿਹੜਾ ਟਾਈਮ ਲਾਈਨ ਆ, ਜਿਹੜਾ ਟਾਈਮ ਬਾਉਂਡ ਕੀਤਾ ਗਿਆ ਕਿ ਸੱਤ ਦਿਨ ਦਾ ਸਮਾਂ ਹੋਣਾ ਚਾਹੀਦਾ, ਉਹਦੇ ਬਾਅਦ ਵੀ ਲਗਭਗ ਅੱਜ ਸੱਤ ਹਜ਼ਾਰ ਸੱਤ ਸੌ ਬਾਈ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਸੀ, ਸੱਤ ਹਜ਼ਾਰ ਸੱਤ ਸੌ ਬਾਈ ਐਪਲੀਕੇਸ਼ਨ ਪੈਂਡਿੰਗ ਪਈਆਂ ਨੇ। ਇਸੇ ਤਰ੍ਹਾਂ ਰਿਨਿਊਵਲ ਆਫ ਡਰਾਈਵਿੰਗ ਲਾਇਸੈਂਸ ਦੀ ਗੱਲ ਆ ਕਿ ਜਦੋਂ ਆਪਾਂ ਲਾਇਸੈਂਸ ਨੂੰ ਰੀਨਿਊ ਕਰਾਉਣੇ ਆ, ਉਹਦੀਆਂ ਲਗਭਗ ਸੱਤ ਹਜ਼ਾਰ ਚੁਰਾਸੀ ਐਪਲੀਕੇਸ਼ਨਾਂ ਪੰਜਾਬ ਭਰ ਚ ਪੈਂਡਿੰਗ ਪਈਆਂ ਸੀ। ਇਸੇ ਤਰੀਕੇ ਜਿਹੜੇ ਹਾਇਰ ਪਰਚੇਜ਼, ਜਿਹੜੀਆਂ ਐਡੀਸ਼ਨ ਐਂਡ ਡਿਲੀਸ਼ਨ ਹੁੰਦੀ ਆ ਕਿ ਤੁਸੀਂ ਵਾਹੀਕਲ ਵੇਚਤਾ ਜਾਂ ਨਵਾਂ ਲੈ ਲਿਆ, ਚੜਵਾ ਲਿਆ ਕਿਸੇ ਤੋਂ ਪੁਰਾਣਾ, ਉਹਦੇ ਲਈ ਲਗਭਗ ਸੋਲਾਂ ਸੌ ਚੌਂਤੀ ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਸੇ ਤਰੀਕੇ change of address driving driving D L ਦੇ ਅੰਦਰ, change of address D L ਦੇ ਅੰਦਰ, ਡਰਾਈਵਿੰਗ ਲਾਇਸੈਂਸ ਦੇ ਅੰਦਰ ਲਗਭਗ ਅਠਾਈ ਸੌ ਇਕਵੰਜਾ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਹਨਾਂ ਸਾਰਿਆਂ ਦੇ ਅੰਦਰ ਇੱਕ ਟਾਈਮ ਲਾਈਨ ਜਿਹੜੀ ਆ, ਉਹ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੀ, ਪਰ ਲੇਕਿਨ ਫਿਰ ਵੀ ਫਿਰ ਵੀ ਜਿਹੜੀਆਂ ਇਹ ਐਪਲੀਕੇਸ਼ਨ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ, ਇਹ ਪੂਰੇ ਪੰਜਾਬ ਦੇ ਅੰਦਰ ਪੈਂਡਿੰਗ ਪਈਆਂ ਸੀਗੀਆਂ। ਯਾਨੀ ਕਿ ਡਰਾਈਵਿੰਗ ਲਾਇਸੈਂਸ ਦੇ ਅੰਦਰ ਨਵਾਂ ਜਦੋਂ ਡਰਾਈਵਿੰਗ ਲਾਇਸੈਂਸ ਜਾਰੀ ਹੁੰਦਾਗਾ ਤਾਂ ਉਹਦਾ ਸਮਾਂਗਾ ਸੱਤ ਦਿਨ, ਤਾਂ ਉਹਦਾ ਸਮਾਂਗਾ ਸੱਤ ਦਿਨ ਦਾ ਸਮਾਂ ਦਿੱਤਾ ਗਿਆ। ਇਸੇ ਤਰੀਕੇ ਰੀਨਿਊਵਲ ਦੇ ਉੱਤੇ, ਰੀਨਿਊ ਕਰਾਉਣ ਦੇ ਉੱਤੇ ਡਰਾਈਵਿੰਗ ਲਾਇਸੈਂਸ, ਉਹਦੇ ਲਈ ਵੀ ਸੱਤ ਦਿਨ ਦਾ ਸਮਾਂ ਦਿੱਤਾ ਗਿਆ। ਜਦ ਕਿ ਰਜਿਸਟ੍ਰੇਸ਼ਨ ਸਰਟੀਫਿਕੇਟ, ਜੇਕਰ ਤੁਸੀਂ ਆਰਸੀ ਬਣਾਉਣੀ ਆ, ਤਾਂ ਉਹਦੇ ਲਈ ਇੱਕੀ ਦਿਨ ਦਾ ਸਮਾਂ ਗਾ। ਇਸੇ ਤਰੀਕੇ ਐਡੀਸ਼ਨ ਐਂਡ ਡਿਲੀਸ਼ਨ, ਐਡੀਸ਼ਨ ਕਰਨਾਗਾ ਜਾਂ ਡਿਲੀਸ਼ਨ ਕਰਾਉਣੀ ਆ ਕੋਈ ਹਾਇਰ ਪਰਚੇਜ ਐਗਰੀਮੈਂਟ ਦੇ ਅੰਦਰ, ਕਿਉਂਕਿ ਜਦੋਂ ਤੁਸੀਂ ਕੋਈ ਵਹੀਕਲ ਖਰੀਦਦੇ ਹੋ ਤਾਂ ਜਦੋਂ ਆਪਾਂ ਬੈਂਕ ਤੋਂ ਲੋਨ ਲੈਂਦੇ ਆ, ਉਹਦੇ ਅੰਦਰ ਐਂਟਰੀ ਕੋਈ ਡਿਲੀਟ ਕਰਾਉਣੀ ਆ ਜਾਂ ਐਂਟਰ ਕਰਵਾਉਣਾਗਾ, ਤਾਂ ਉਹਦੇ ਲਈ ਵੀ ਸਮਾਂ ਸੀਮਾ ਜਿਹੜੀ ਤਿੰਨ ਦਿਨ ਸੀਗੀ। ਸੋ ਉਹਦੀਆਂ ਵੀ ਐਪਲੀਕੇਸ਼ਨ ਜਿਹੜੀਆਂ ਪੰਜਾਬ ਭਰ 'ਚ ਬਹੁਤ ਸਾਰੀਆਂ ਪੈਂਡਿੰਗ ਪਈਆਂ ਸੀ। ਪਰ ਲੇਕਿਨ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਫੈਸਲਾ ਲੈਂਦੇ ਹੋਏ ਇਹ ਆਰਡਰ ਜਾਰੀ ਕੀਤੇ ਨੇਗੇ ਕਿ ਸਾਰੀਆਂ ਸਰਵਿਸਿਜ਼ ਜਿਹੜੀਆਂ ਕਿ ਬਿਯੋਂਡ ਦੀ ਟਾਈਮ ਲਿਮਟ ਨੇਗੀਆਂ, ਜਿਹੜੀਆਂ ਕਿ ਸਮੇਂ ਤੋਂ ਵੱਧ ਪੈਂਡਿੰਗ ਪਈਆਂ ਐਪਲੀਕੇਸ਼ਨਸ ਨੇਗੀਆਂ ਪੰਜਾਬ ਭਰ ਦੇ ਅੰਦਰ, ਉਹਨਾਂ ਦਾ ਨਿਪਟਾਰਾ ਜਿਹੜਾ ਉਹ ਪੱਚੀ ਅਪ੍ਰੈਲ ਤੱਕ ਕਰਨਾਗਾ। ਸਾਰੇ ਡਿਪਾਰਟਮੈਂਟ ਨੂੰ, ਆਰਟੀਓਜ਼ ਨੂੰ, ਸਟੇਟ ਦੇ ਆਫੀਸਰ ਸਾਹਿਬਾਨ ਨੂੰ ਇਹ ਅੱਜ ਹੁਕਮ ਜਾਰੀ ਹੋਏ ਨੇਗੇ ਕਿ ਪੱਚੀ ਅਪ੍ਰੈਲ ਤੱਕ ਪੱਚੀ ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਐਪਲੀਕੇਸ਼ਨਸ ਪੈਂਡਿੰਗ ਪਈਆਂ ਨੇਗੀਆਂ, ਉਹ ਸਾਰੀਆਂ ਦਾ ਨਿਪਟਾਰਾ ਕਰਨਾਗਾ। ਚਾਹੇ ਨਵਾਂ ਲਾਇਸੈਂਸ ਬਣਾਉਣਾਗਾ, ਚਾਹੇ ਪੁਰਾਣੇ ਲਾਇਸੈਂਸ ਨੂੰ ਰੀਨਿਊ ਕਰਾਉਣਾਗਾ, ਚਾਹੇ ਨਵੀਂ ਰਜਿਸਟ੍ਰੇਸ਼ਨ ਕਰਵਾਉਣੀ ਆ, ਚਾਹੇ ਕੋਈ ਹਾਇਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ, ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ, ਜਿੰਨੀਆਂ ਵੀ ਐਪਲੀਕੇਸ਼ਨਾਂ, ਲਗਭਗ ਬਹੁਤ ਸਾਰੀਆਂ ਸਰਵਿਸਿਜ਼ ਨੇਗੀਆਂ, ਮੈਂ ਤੁਹਾਨੂੰ ਸਿਰਫ ਚੰਦ ਐਗਜ਼ਾਮਪਲ ਦਿੱਤੀਆਂ ਨੇਗੀਆਂ। ਇਹ ਸਿਰਫ ਜਿੰਨੀਆਂ ਵੀ ਟਾਈਮ ਲਾਈਨ ਕੀਤਾ ਗਿਆਗਾ, ਇਹ ਸਾਰੀਆਂ ਦੇ ਸਾਰੀਆਂ ਪੱਚੀ ਅਪ੍ਰੈਲ ਤੱਕ ਪੱਚੀ ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਐਪਲੀਕੇਸ਼ਨ ਨੇਗੀਆਂ, ਸਾਰੀਆਂ ਦਾ ਨਿਪਟਾਰਾ ਹੋਊਗਾ। ਇਹ ਨਿਰਦੇਸ਼ ਜਿਹੜੇ ਨੇਗੇ, ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਅੱਜ ਸਾਡੇ transport ਮੰਤਰੀ ਲਾਲਜੀਤ ਭੁੱਲਰ ਜੀ ਨੇ ਆਦੇਸ਼ ਜਾਰੀ ਕੀਤੇ ਨੇਗੇ ਕਿ ਪੱਚੀ ਅਪ੍ਰੈਲ ਤੱਕ ਕੋਈ ਵੀ ਐਪਲੀਕੇਸ਼ਨ transport ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ, ਸਾਰੀਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ। ਔਰ ਇਸ ਤੋਂ ਬਾਅਦ ਪੱਚੀ ਤਰੀਕ ਤੋਂ ਬਾਅਦ ਜਿਹੜੀ ਟਾਈਮਲਾਈਨ, ਯਾਨੀ ਸੱਤ ਦਿਨ, ਇੱਕੀ ਦਿਨ, ਤਿੰਨ ਦਿਨ, ਨੌਂ ਦਿਨ, ਗਿਆਰਾਂ ਦਿਨ, ਤੇਈ ਦਿਨ, ਜਿਹੜੀਆਂ ਵੱਖ-ਵੱਖ ਸਰਵਿਸਿਜ਼ ਨੇਗੀਆਂ, ਉਹ ਜਿਹੜਾ ਵੀ ਟਾਈਮਲਾਈਨ ਦਿੱਤਾ ਗਿਆ, ਉਸ ਤੋਂ ਵੱਧ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ।